ਫੜ ਲਿਆ, ਫੜ ਲਿਆ, ਫੜ ਲਿਆ, ਕੁੜੀ ਬਣ ਕੇ ਨੌਕਰੀ ਦਾ ਪੇਪਰ ਦੇਣ ਗਿਆ ਮੁੰਡਾ ਫੜ ਲਿਆ।
ਲੜਕਾ ਜਿਹੜਾ ਇੱਕ ਪਰਮਜੀਤ ਕੌਰ ਵਾਸੀ ਫਾਜ਼ਿਲਕਾ ਦੀ ਲੜਕੀ ਹੈ ਜਿਹੜੀ, ਉਹਦੇ ਮਤਲਬ ਕਿ ਰੋਲ ਨੰਬਰ ਤੇ ਹੀ ਆਪਦਾ ਹੁਲੀਆ ਚੇਂਜ ਕਰਕੇ ਜਿਹੜਾ ਉਹ ਪੇਪਰ ਦੇਣ ਵਾਸਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ।
ਨੌਕਰੀ ਲਈ ਪੰਜਾਬ 'ਚ ਮੁੰਨਾ ਬਣਿਆ ਮੁੰਨੀ। ਮਾਮਲਾ ਫਰੀਦਕੋਟ 'ਚ ਯੂਨੀਵਰਸਿਟੀ ਦਾ ਹੈ, ਜਿੱਥੇ ਕਿ ਨੌਕਰੀਆਂ ਨਿਕਲੀਆਂ ਸੀ ਤੇ ਇਹਨਾਂ ਨੌਕਰੀਆਂ ਵਾਸਤੇ ਵੱਖ-ਵੱਖ ਸੈਂਟਰ ਬਣਾਏ ਗਏ ਸੀ। ਇਸ ਦੌਰਾਨ ਪਰਮਜੀਤ ਨਾਮ ਦੀ ਕੁੜੀ ਪੇਪਰ ਦੇਣ ਪਹੁੰਚਦੀ ਹੈ ਕਿਉਂਕਿ ਨੌਕਰੀ ਮਿਲਣੀ ਸੀ, ਤੇ ਜਦੋਂ ਇਸ ਦੌਰਾਨ ਬਾਇਓਮੈਟ੍ਰਿਕ ਹੋਏ ਤਾਂ ਪ੍ਰੀਖਿਆ ਕੇਂਦਰ 'ਚ ਮੌਜੂਦ ਸਟਾਫ ਨੇ ਦੇਖਿਆ ਕਿ ਇਹ ਤਾਂ ਬਾਇਓਮੈਟ੍ਰਿਕ ਦੇ ਵਿੱਚ ਲਿੰਗ ਦਾ ਹੀ ਫਰਕ ਹੈ, ਯਾਨੀ ਕਿ ਬੰਦੇ ਤੇ ਜਨਾਨੀ ਦਾ ਫਰਕ। ਆਖਰਕਾਰ ਉਹਨਾਂ ਨੂੰ ਸ਼ੱਕ ਹੋ ਗਿਆ। ਉਹਨਾਂ ਨੇ ਹੋਰ ਆਈਡੀਆਂ ਵੀ ਦੇਖੀਆਂ, ਵੋਟਰ ਕਾਰਡ ਵੀ ਬਣਿਆ ਹੋਇਆ ਸੀ, ਲੰਬੇ ਲੰਬੇ ਵਾਲ ਸੀ, ਪੂਰੀ ਲੁੱਕ ਸੀ, ਪਰ ਫਿਰ ਵੀ ਸਟਾਫ ਨੂੰ ਸ਼ੱਕ ਹੋ ਗਿਆ ਕਿ ਆਖਰਕਾਰ ਮਸਲਾ ਕੀ ਹੈ। ਹੁਣ ਇਸ ਵੋਟਰ ਕਾਰਡ ਦੇ ਨਾਲ ਇਸ ਫੋਟੋ ਨੂੰ ਮੈਚ ਕਰ ਲਓ। ਇਹ ਫੋਟੋ ਪ੍ਰੀਖਿਆ ਕੇਂਦਰ ਦੀ ਹੈ, ਯਾਨੀ ਕਿ ਇਸ ਲੁੱਕ ਦੇ ਵਿੱਚ ਮੁੰਡਾ ਪਹੁੰਚ ਗਿਆ ਸੀ ਕੁੜੀ ਬਣ ਕੇ ਪੇਪਰ ਤੇ, ਯਾਨੀ ਕਿ ਮੁੰਨਾ ਬਣ ਗਿਆ ਸੀ ਮੁੰਨੀ। ਨੌਕਰੀ ਦੀ ਚਾਹ 'ਚ ਇਹ ਕਿਹੜਾ ਕੰਮ ਕਰ ਬੈਠਾ। ਜਦੋਂ ਪੜਤਾਲ ਹੋਈ ਤਾਂ ਪਛਾਣਿਆ ਗਿਆ ਕਿ ਇਹ ਤਾਂ ਮੁੰਡਾ ਏ। ਬਸ ਫੇਰ ਕੀ ਸੀ, ਮੌਕੇ ਤੇ ਪੁਲਿਸ ਬੁਲਾ ਲਈ ਗਈ ਤੇ ਜਦੋਂ ਪੁਲਿਸ ਆਈ ਤੇ ਖੁਲਾਸਾ ਹੋ ਗਿਆ ਕਿ ਇਹ ਤਾਂ ਮੁੰਡਾ ਹੀ ਹੈ। ਮੌਕੇ ਤੋਂ ਇਸ ਦਾ ਆਧਾਰ ਕਾਰਡ, ਵੋਟਰ ਕਾਰਡ ਤੇ ਹੋਰ ਦਸਤਾਵੇਜ਼ ਬਰਾਮਦ ਕੀਤੇ ਗਏ ਨੇ ਜੋ ਇਸ ਨੇ ਪ੍ਰੀਖਿਆ ਦੇਣ ਵਾਸਤੇ ਬਣਾਏ ਸੀ। ਤੁਹਾਨੂੰ ਦੱਸ ਦਈਏ ਕਿ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਨੌਕਰੀ ਵਾਸਤੇ ਪ੍ਰੀਖਿਆਵਾਂ ਲਈਆਂ ਜਾ ਰਹੀਆਂ ਸੀ। ਸੋ ਇਹਨਾਂ ਅਸਾਮੀਆਂ ਦੇ ਵਿੱਚ ਅਪਲਾਈ ਕਰਨ ਲਈ ਪਰਮਜੀਤ ਬਣ ਕੇ ਪਹੁੰਚ ਗਿਆ ਸੀ ਅੰਗਰੇਜ਼। ਦਰਅਸਲ ਇਹ ਫਾਜ਼ਿਲਕਾ ਦਾ ਰਹਿਣ ਵਾਲਾ ਅੰਗਰੇਜ਼ ਹੈ ਜੋ ਕਿ ਇਸ ਪ੍ਰੀਖਿਆ ਨੂੰ ਦੇਣ ਪਹੁੰਚ ਗਿਆ ਸੀ। ਖੈਰ, ਪੁਲਿਸ ਨੇ ਇਸ ਨੂੰ ਹਿਰਾਸਤ ਵਿੱਚ ਲੈ ਲਿਆ। ਪੜਤਾਲ ਕਰਨ ਤੋਂ ਬਾਅਦ ਇਸ ਦੇ ਖਿਲਾਫ ਮੁਕੱਦਮਾ ਵੀ ਦਰਜ ਕਰ ਲਿਆ ਗਿਆ ਹੈ, ਯਾਨੀ ਕਿ ਮੁੰਨਾ ਮੁੰਨੀ ਬਣਨ ਦੇ ਆਰੋਪ 'ਚ ਹੋ ਗਿਆ ਗ੍ਰਿਫਤਾਰ। ਆਓ ਤੁਹਾਨੂੰ ਦਿਖਾਉਂਦੇ ਹਾਂ ਪੁਲਿਸ ਨੇ ਕੀ ਕੀਤੀ ਕਾਰਵਾਈ। ਪੁਲਿਸ ਦੀ ਜ਼ੁਬਾਨੀ ਸੁਣ ਲਓ ਕਿਵੇਂ ਹੋਈ ਇਸ ਦੀ ਗ੍ਰਿਫਤਾਰੀ। DainikMail Punjabi TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਹਾਂਜੀ, ਬੇਲ ਆਊਟ ਹੈ ਸਰ।
ਜੀ, ਕੱਲ ਨਾ Baba Farid University of Health Sciences ਹੈ, ਇਹਨਾਂ ਦੇ ਐਗਜ਼ਾਮ ਹੋ ਰਹੇ ਸੀ। ਇੱਥੇ DAV school Kotkapura ਦੇ ਵਿੱਚ ਐਗਜ਼ਾਮ ਹੋ ਰਿਹਾ ਸੀ। ਉਹਦੇ ਵਿੱਚ ਸਾਨੂੰ ਇੱਕ ਕੈਂਡੀਡੇਟ ਇਨਪਰਸਨੇਸ਼ਨ ਦੀ ਸਾਨੂੰ ਐਪਲੀਕੇਸ਼ਨ ਮਿਲੀ ਉਹਨਾਂ ਤੋਂ। ਕੱਲ ਉਹਨਾਂ ਤੋਂ ਇਨਫੋਰਮੇਸ਼ਨ ਮਿਲੀ। ਜਦੋਂ ਅਸੀਂ ਉੱਥੇ ਜਾ ਕੇ ਚੈੱਕ ਕੀਤਾ ਤੇ ਇੱਕ ਲੜਕਾ ਹੈ ਅੰਗਰੇਜ਼ singh ਗੇਜਾ, ਪੁੱਤਰ ਕਰਤਾ ਜਗਤਾਰ singh, ਇਹ ਫਾਜ਼ਿਲਕਾ ਦਾ ਰਹਿਣ ਵਾਲਾ ਹੈ। ਇਹ ਲੜਕਾ ਜਿਹੜਾ ਇੱਕ ਪਰਮਜੀਤ ਕੌਰ ਵਾਸੀ ਫਾਜ਼ਿਲਕਾ ਦੀ ਲੜਕੀ ਹੈ ਜਿਹੜੀ, ਉਹਦੇ ਮਤਲਬ ਕਿ ਰੋਲ ਨੰਬਰ ਤੇ ਹੀ ਆਪਦਾ ਹੁਲੀਆ ਚੇਂਜ ਕਰਕੇ ਜਿਹੜਾ ਉਹ ਪੇਪਰ ਦੇਣ ਵਾਸਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰੰਤੂ ਬਾਇਓਮੈਟ੍ਰਿਕ ਹੈ ਜਿਹੜੇ ਮੈਚ ਨਾ ਹੋਣ ਕਰਕੇ ਜਿਹੜਾ ਮੌਕੇ ਤੋਂ ਫੜਿਆ ਗਿਆ ਤੇ ਉਹ ਲਿਆਇਆ। ਅੱਜ ਅਸੀਂ ਇਹਦੇ ਖਿਲਾਫ 409 ਆਈਪੀਸੀ ਦੀ ਮੁਕੱਦਮਾ ਦਰਜ ਕਰ ਦਿੱਤਾ ਹੈ ਤੇ ਅਗਲੀ ਕਾਰਵਾਈ ਅਸੀਂ ਕਰ ਰਹੇ ਹਾਂ।